ਸਤਿ ਸ਼੍ਰੀ ਅਕਾਲ ਮੇਰੇ ਵੀਰੋ, ਭੈਣ ਭਰਾਵੋ ਅਤੇ ਮੇਰੇ ਦੋਸਤੋ। ਵਾਹਿਗੁਰੂ ਜੀ ਸਭ ਤੇ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਅਤੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਕਿਉਂਕਿ ਸਾਡੀ ਹਮੇਸ਼ਾ ਹੀ ਇਹੀ ਅਰਦਾਸ ਰਹਿੰਦੀ ਹੈ ਕਿ ਸਾਡਾ ਪੰਜਾਬ ਹਮੇਸ਼ਾ ਹੱਸਦਾ ਵਸਦਾ ਰਹੇ। ਕੇਵਲ ਪੰਜਾਬ ਹੀ ਨਹੀਂ, ਅਸੀਂ ਤਾਂ ਕੇਵਲ ਇਹੀ ਅਰਦਾਸ ਕਰਦੇ ਹਾਂ ਕਿ ਇਹ ਪੂਰੀ ਜਹਾਨ, ਪੂਰਾ ਕੁੱਲ ਹੀ ਹੱਸਦਾ ਵਸਦਾ ਰਹੇ ਅਤੇ ਖੁਸ਼ੀਆਂ ਨਾਲ ਭਰਪੂਰ ਰਹੇ। ਅੱਜ ਮੈਂ ਆਪਣਾ ਵਲੌਗ ਇਸ ਕਰਕੇ ਸਟਾਰਟ ਕਰ ਰਹੀ ਹਾਂ ਕਿ ਮੈਂ ਸੋਚਿਆ ਕਿ ਅਸੀਂ ਰੈਸਪੀ ਤਾਂ ਹਮੇਸ਼ਾ ਦਿੰਦੇ ਹੀ ਰਹਿੰਦੇ ਹਾਂ ਅਤੇ ਕਿਉਂ ਨਾ ਅਸੀਂ ਕੁਝ ਆਪਣੀਆਂ ਗੁਰਬਾਣੀ ਦੀਆਂ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰੀਏ, ਕਿਉਂਕਿ ਗੁਰਬਾਣੀ ਇੱਕ ਅਜਿਹੀ ਤਾਕਤ ਹੈ ਜਿਸ ਤੋਂ ਸਾਨੂੰ ਬਹੁਤ ਕੁਛ ਹੀ ਮਿਲਦਾ ਹੈ। ਈਵਨ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਹਰ ਇੱਕ ਤਰੀਕੇ ਦੇ ਨਾਲ ਗੁਰਬਾਣੀ ਨੂੰ ਅਪਣਾ ਸਕਦੇ ਹਾਂ। ਅਸੀਂ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਖਾਂਦਿਆਂ, ਪੀਂਦਿਆਂ, ਹਰ ਮੂਵਮੈਂਟ ਦੇ ਵਿੱਚ ਅਸੀਂ ਆਪਣੇ ਗੁਰਬਾਣੀ ਨੂੰ, ਸਿਮਰਨ ਨੂੰ ਅਪਣਾਉਣਾ ਹੈ, ਕਿਉਂਕਿ ਇਸ ਤੋਂ ਸਾਨੂੰ ਬਹੁਤ ਹੀ ਸਾਰੀਆਂ ਖੁਸ਼ੀਆਂ ਮਿਲਦੀਆਂ ਹਨ, ਜਿਹੜੀਆਂ ਕਿ ਮੇਰੇ ਜੀਵਨ ਦਾ ਐਕਸਪੀਰੀਅੰਸ ਹਨ ਕਿ ਮੈਂ ਅਪ ਵਾਹਿਗੁਰੂ ਜੀ ਤੋਂ ਬਹੁਤ ਹੀ ਜ਼ਿਆਦਾ ਖੁਸ਼ੀਆਂ ਲਈਆਂ ਹੋਈਆਂ ਹਨ। ਹਰ ਜਗ੍ਹਾ 'ਤੇ ਉਹ ਸਹਾਈ ਹੁੰਦੇ ਹਨ। ਅਸੀਂ ਇਹ ਕਹਿ ਦਿੰਦੇ ਹਾਂ ਕਿ ਵਾਹਿਗੁਰੂ ਜੀ ਤਾਂ ਸਾਡੇ ਨਾਲ ਨਹੀਂ ਹੈ, ਅਸੀਂ ਸਾਡਾ ਕੋਈ ਵੀ ਕੰਮ ਨਹੀਂ ਬਣਦਾ ਜਾਂ ਫਿਰ ਕੋਈ ਵੀ ਕੰਮ ਸਾਡਾ ਸਟੋਪ ਹੋ ਜਾਂਦਾ ਹੈ ਅਤੇ ਅਸੀਂ ਸੋਚਦੇ ਹਾਂ ਕਿ ਨਹੀਂ, ਮੇਰੇ ਨਾਲ ਤਾਂ ਬਹੁਤ ਮਾੜਾ ਹੋਇਆ, ਦੂਸਰੇ ਦਾ ਕੰਮ ਬਣ ਗਿਆ ਬਟ ਮੇਰਾ ਨਹੀਂ ਬਣਿਆ। ਪਰ ਉੱਥੇ ਵੀ ਕਿਤੇ ਨਾ ਕਿਤੇ ਵਾਹਿਗੁਰੂ ਜੀ ਦੀ ਹੀ ਨਜ਼ਰ ਹੁੰਦੀ ਹੈ ਕਿ ਸਾਡਾ ਕੰਮ ਨਹੀਂ ਬਣਿਆ ਅਤੇ ਉਹਨਾਂ ਨੇ ਕੁਛ ਸਾਡੇ ਵਾਸਤੇ ਵਧੀਆ ਹੀ ਸੋਚਿਆ ਹੋਵੇਗਾ। ਗੁਰੂ ਨਾਨਕ ਦੇਵ ਜੀ ਜਿਵੇਂ ਹਮੇਸ਼ਾ ਹੀ ਕਹਿੰਦੇ ਹਨ ਕਿ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਗੁਰੂ ਨਾਨਕ ਜੀ ਕਹਿੰਦੇ ਨੇ ਕਿ ਇੱਕ ਵਾਹਿਗੁਰੂ ਜੀ ਦਾ ਨਾਮ ਹੈ ਜੋ ਜਹਾਜ਼ ਦੀ ਤਰ੍ਹਾਂ ਹੈ, ਜਿਸ 'ਤੇ ਬੰਦਾ ਚੜ੍ਹੇ ਤਾਂ ਪਾਰ ਜਾ ਕੇ ਹੀ ਉਤਰਦਾ ਹੈ। ਅੱਜ ਕੱਲ੍ਹ ਹਰ ਕੋਈ ਇਸ ਜਹਾਜ਼ 'ਤੇ ਚੜ੍ਹਨਾ ਚਾਹੁੰਦਾ ਹੈ ਅਤੇ ਪਰਮਾਤਮਾ ਕੋਲੋਂ ਆ ਕੇ ਅਰਦਾਸਾਂ ਕਰਦਾ ਹੈ, ਵਾਹਿਗੁਰੂ ਮੈਨੂੰ ਇਸ ਜਹਾਜ਼ 'ਤੇ ਚੜ੍ਹਾ। ਪਰ ਮੈਂ ਆਪਣੀ ਜ਼ਿੰਦਗੀ ਵਿੱਚ ਸਿਰਫ ਇੱਕ ਹੀ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਸਭ ਕੁਝ ਭੁੱਲ ਜਾਵਾਂ, ਪਰ ਤੇਰਾ ਤੇਰਾ ਨਾਮ ਵਾਲੇ ਜਹਾਜ਼ ਤੋਂ ਮੈਂ ਕਦੀ ਨਾ ਉਤਰਾਂ, ਕਿਉਂਕਿ ਜਿਹੜੇ ਮਰਜ਼ੀ ਜਹਾਜ਼ 'ਤੇ ਚੜ੍ਹ ਜਾਵੋ, ਉਹ ਕਦੀ ਵੀ ਤੁਹਾਨੂੰ ਤੁਹਾਡੇ ਘਰ ਤੱਕ ਨਹੀਂ ਪਹੁੰਚਾਵੇਗਾ। ਇੱਕ ਵਾਹਿਗੁਰੂ ਜੀ ਦੇ ਨਾਮ ਦਾ ਜਹਾਜ਼ ਇੱਦਾਂ ਦਾ ਹੈ ਜੋ ਹਰ ਜਗ੍ਹਾ ਸਾਨੂੰ ਪਹੁੰਚਾ ਦਿੰਦਾ ਹੈ, ਹਰ ਤਕਲੀਫਾਂ 'ਚੋਂ ਸਾਨੂੰ ਕੱਢ ਦਿੰਦਾ ਹੈ, ਕਿਸੇ ਕੋਲੋਂ ਤਰਲੇ ਨਹੀਂ ਸਾਨੂੰ ਮਾਰਨੇ ਪੈਂਦੇ। ਵਾਹਿਗੁਰੂ ਹਰ ਜਗ੍ਹਾ 'ਤੇ ਸਾਡੀ ਟੌਰ ਬਣਾਉਂਦੇ ਹਨ, ਚਾਹੇ ਉਹ ਅਸੀਂ ਕਿਸੇ ਸਟੇਸ਼ਨ 'ਤੇ ਖੜ੍ਹੇ ਹੋਵੀ ਹੋਈਏ, ਚਾਹੇ ਫਿਰ ਅਸੀਂ ਕਿਸੇ ਆਪਣੀ ਮੰਜ਼ਿਲ ਵੱਲ ਵੱਧ ਰਹੇ ਹੋਈਏ, ਚਾਹੇ ਫਿਰ ਅਸੀਂ ਬਾਹਰ ਵਿਦੇਸ਼ਾਂ ਵਿੱਚ ਕਿਤੇ ਵੀ ਅਸੀਂ ਬੈਠੇ ਹੋਈਏ, ਪਰ ਜਿਹੜਾ ਵਾਹਿਗੁਰੂ ਜੀ ਦੇ ਨਾਮ ਦਾ ਜਹਾਜ਼ ਹੈ ਉਹ ਹਮੇਸ਼ਾ ਹੀ ਸਾਡੇ ਨਾਲ ਰਹਿੰਦਾ ਹੈ। ਇਸ ਕਰਕੇ ਸਾਨੂੰ ਹਰ ਪਲ, ਹਰ ਸਮੇਂ ਹੀ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ।
ਜੇਕਰ ਅਸੀਂ ਕੋਈ ਬੱਚਿਆਂ ਵਾਸਤੇ ਖਾਣਾ ਬਣਾ ਰਹੇ ਹਾਂ, ਸਾਨੂੰ ਉਸ ਟਾਈਮ ਵੀ ਸਿਮਰਨ ਕਰਨਾ ਚਾਹੀਦਾ ਹੈ। ਉਸ ਟਾਈਮ ਬੱਚਿਆਂ ਦੇ ਉੱਤੇ ਬਹੁਤ ਹੀ ਜ਼ਿਆਦਾ ਅਸਰ ਪੈਂਦਾ ਹੈ। ਜੇਕਰ ਅਸੀਂ ਕਿਤੇ ਬਾਹਰ ਜਾ ਰਹੇ ਹਾਂ, ਕਿਤੇ ਟਰੈਵਲ ਕਰ ਰਹੇ ਹਾਂ, ਤਾਂ ਸਾਨੂੰ ਉਸ ਟਾਈਮ ਵੀ ਵਾਹਿਗੁਰੂ ਜੀ ਦੇ ਨਾਮ ਜੀ ਦਾ ਸਿਮਰਨ ਕਰਨਾ ਚਾਹੀਦਾ ਹੈ। ਅਤੇ ਇਹ ਮੇਰੀ ਜ਼ਿੰਦਗੀ ਦੇ ਖੁਦ ਦੇ ਤਜਰਬੇ ਹਨ ਕਿ ਜੇਕਰ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਿਮਰਨ ਕੀਤਾ ਆ, ਬਹੁਤ ਕਮਾਈ ਕੀਤੀ ਆ, ਉਸ ਤੋਂ ਮੈਂ ਬਹੁਤ ਕੁਛ ਪਾਇਆ ਵੀ ਆ। ਅਤੇ ਇਹ ਚੀਜ਼ਾਂ ਮੇਰੇ ਬੱਚੇ 'ਤੇ ਵੀ ਅਸਰ ਕਰ ਰਹੀਆਂ ਹਨ, ਜਿਵੇਂ ਕਿ ਮੇਰੇ ਬੱਚੇ ਨੇ ਵੀ ਬਹੁਤ ਜ਼ਿਆਦਾ ਹੁਣ ਸਿਮਰਨ ਵਾਲੇ ਪਾਸੇ ਲੱਗ ਚੁੱਕਿਆ ਆ। ਮਤਲਬ ਕਿ ਉਹ ਹਰ ਚੀਜ਼ ਨੂੰ ਉਸਨੂੰ ਸਮਝ ਆ ਚੁੱਕੀ ਹੈ ਕਿ ਇਸ ਦੁਨੀਆ ਦੇ ਵਿੱਚ ਕੀ ਹੈ, ਸਾਨੂੰ ਕਿਵੇਂ ਰਹਿਣਾ ਚਾਹੀਦਾ ਹੈ, ਕਿਵੇਂ ਸੰਘਰਸ਼ ਕਰਨਾ ਚਾਹੀਦਾ ਹੈ ਅਤੇ ਕਿਵੇਂ ਅਸੀਂ ਅੱਗੇ ਵਧਣਾ, ਸਾਨੂੰ ਅੱਗੇ ਵਧਣਾ ਚਾਹੀਦਾ ਹੈ। ਕਿਉਂਕਿ ਇੱਕ ਛੋਟਾ ਬੱਚਾ ਜਿਹੜਾ ਹੁੰਦਾ ਆ ਚਾਰ ਪੰਜ ਸਾਲ ਦਾ, ਉਸਨੂੰ ਕੋਈ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ ਅਤੇ ਇੱਕ ਮਾਤਾ ਪਿਤਾ ਦੇ ਹੱਥ ਵਿੱਚ ਹੀ ਹੁੰਦਾ ਹੈ ਕਿ ਉਸਨੇ ਆਪਣੇ ਬੱਚੇ ਨੂੰ ਕਿਸ ਪਾਸੇ ਲੈ ਕੇ ਜਾਣਾ ਆ, ਜਾਂ ਤਾਂ ਉਸਨੇ ਕਿਸੇ ਗਲਤ ਤਰੀਕੇ ਵੱਲ ਆਪਣੇ ਬੱਚੇ ਨੂੰ ਤੋਰਨਾ ਆ ਜਾਂ ਉਸਨੇ ਆਪਣੇ ਸਿਮਰਨ ਵਾਲੇ ਪਾਸੇ ਬੱਚੇ ਨੂੰ ਤੋਰਨਾ ਹੈ। ਅਤੇ ਅਫਕੋਰਸ ਇਹ ਮਾਂ ਪਿਓ ਦੇ ਹੱਥ ਵਿੱਚ ਹੀ ਹੁੰਦਾ ਹੈ, ਕਿਉਂਕਿ ਇਹ ਸਾਡੀ ਜ਼ਿੰਦਗੀ ਦਾ ਤਜਰਬਾ ਆ ਕਿ ਜੇਕਰ ਅਸੀਂ ਸਿਮਰਨ ਦੇ ਨਾਲ ਜੁੜੇ ਹਾਂ ਅਤੇ ਅਸੀਂ ਸਿਮਰਨ ਕਰਦੇ ਹਾਂ ਤਾਂ ਸਾਡੇ ਬੱਚੇ ਵੀ ਜ਼ਰੂਰ ਜੁੜਨਗੇ।